ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ ਜਿਵੇਂ ਯੂਕੇ ਯੂਐਸ ਕੈਨੇਡਾ ਜਾਂ ਫਿਰ ਜਰਮਨੀ ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ ਫਸਟ ਟਾਈਮ ਐਵਰ ਇਨ ਰਾਜਪੁਰਾ 10+ ਇੰਟਰਨੈਸ਼ਨਲ ਯੂਨੀਵਰਸਿਟੀਜ਼ ਦੇ ਐਕਸਪਰਟ ਹੋਣਗੇ ਥਿਕਸ ਵਿੱਚ ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ தி ਸਪਾਟ ਅਸੈਸ ਕਰਣਗੇ ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕ ਹੀ ਟਿਕ ਹੋਰ ਗੱਲ ਜੋ ਵੀ ਸਟੂਡੈਂਟ ਉਸਨੂੰ ਰਿਟੇਨ ਹੋਏਗਾ ਥਿਕਸ ਹੋਣਾ ਤਾਂ ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕਰੇਗਾ ਜੀ ਬਿਲਕੁਲ ਸਹੀ ਸੁਣਿਆ ਨੋ ਪ੍ਰ ਵਧੇਰੇ ਜਾਣਕਾਰੀ ਲਈ ਵਿਜ਼ਿਟ ਕਰੋ ਥਿਕਸ ਇਮੀਗ੍ਰੇਸ਼ਨ ਜਾਂ ਫਿਰ ਕਾਲ ਕਰੋ ਨੀਚੇ ਦਿੱਤੇ ਗਏ ਨੰਬਰਾਂ 'ਤੇ ਰਾਜਪੁਰਾ ਵਿੱਚ ਗੋਦਰੇ ਕੰਪਨੀ ਦੇ ਗੋਦਾਮ ਵਿੱਚ ਲੱਗੀ ਅਚਾਨਕ ਬੀਤੀ ਰਾਤ ਭਿਆਨਕ ਅੱਗ ਕਰੋੜਾਂ ਰੁਪਏ ਦਾ ਹੋਇਆ ਨੁਕਸਾਨ ਨਗਰ ਕੌਂਸਲ ਰਾਜਪੁਰਾ ਦੀ ਫਾਇਰ ਬ੍ਰਿਗੇਡ ਟੀਮ ਅਤੇ ਹੋਰ ਨਾਲ ਲੱਗਦੇ ਨਗਰ ਕੌਂਸਲਰ ਦੇ ਫਾਇਰ ਬ੍ਰਿਗੇਡ ਦੇ ਲਗਭਗ ਇੱਕ ਦਰਜਨ ਤੋਂ ਜ਼ਿਆਦਾ ਗੱਡੀਆਂ ਨੇ ਪਹੁੰਚ ਕੇ ਪਾਇਆ ਅੱਗ 'ਤੇ 4 ਘੰਟੇ ਦੇ ਵਿੱਚ ਕਾਬੂ ਨਗਰ ਕੌਂਸਲ ਦੇ ਪ੍ਰਧਾਨ ਨਵਿੰਦਰ ਛਾਤਰੀ ਯੋ ਰਾਜਪਰਾ ਤੇ ਹੋਰ ਅਧਿਕਾਰ ਪਹੁੰਚੇ ਮੌਕੇ ਤੇ ਅੱਜ ਬੜੀ ਇਹ ਮੰਦਭਗੀ ਘਟਨਾ ਵਾਪਰੀ ਹੈ ਇਹਦੇ ਗਦਾਮ ਸੀਗੇ ਜਿਹੜਾ ਆਪਣਾ ਗੋਦਰੇਜ ਕੰਪਨੀ ਦਾ ਗਦਾਮ ਸੀਗਾ ਉਹਰੇ ਤੇ ਬੜਾ ਵਿੱਚ ਕਾਫੀ ਮਾਲ ਸੀਗਾ ਭਰਿਆ ਪਿਆ ਸਾਰਾ ਗਦਾਮ ਅੰਦਰ ਏਸੀ ਥ੍ਰੀਜਾਂ ਹੋਰ ਸਾਰੇ ਸਮਾਨ ਜਿਹੜਾ ਜਿਹੜਾ ਸਮਾਨ ਉਹਨਾਂ ਪ੍ਰੋਡਕਟਰ ਨੇ ਇਹ ਤੋਂ ਸਪਲਾਈ ਕਰਦੇ ਆ ਤੇ ਅੱਜ ਸ਼ਾਮੇ ਕਰੀਬ ਕੋਈ 7 ਵਜੇ ਦੇ ਆਸ-ਪਾਸ ਤੇ ਅੱਗ ਲੱਗੀ ਆ। ਉਦੋਂ ਸੂਚਨਾ ਮਿਲਣ ਤੇ ਫਿਰ ਸਾਡੇ ਫਾਇਰ ਬ੍ਰਿਗੇਡ ਦੇ ਸਾਰੇ ਜਵਾਨ ਕਿੰਨੇ ਗੱਡੀਆਂ ਸੀ ਸਾਡੀ ਫਾਇਰ ਬ੍ਰਿਗੇਡ ਦੀਆਂ ਅਸੀਂ ਉਹ ਭੇਜੀਆਂ ਸਨ ਆਦੇ ਨਾਲ ਸਿਆਪੇ ਆ ਗਏ। ਤੇ ਮੈਂ ਵੀ ਆ ਪਹੁੰਚ ਗਿਆ ਤੇ ਸਾਡੇ ਕਾਰਜ ਸਦ ਅਫਸਰ ਤੇ ਉਹ ਪਹੁੰਚ ਕੇ ਬੱਟੀ ਸਾਹਿਬ ਵੀ ਵਿਕਾਸ ਚੌਧਰੀ ਪਹੁੰਚ ਗਏ ਇੱਥੇ। ਤੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਸਾਨੂੰ ਸਹਿਯੋਗ ਦਿੱਤਾ ਇਸ਼ਾਸ ਤਨਾਮ ਗ੍ਰੀਨ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਸਾਡੇ ਨੌਜਵਾਨ ਖੜੇ ਆ। ਇਹਨਾਂ ਨੂੰ ਜਦੋਂ ਮੈਸੇਜ ਲੱਗਿਆ ਇਹਨਾਂ ਨੂੰ ਇਹ ਵਿਚਾਰੇ ਬਿਨਾਂ ਕਿਸੇ ਦੇ ਆਪਣਾ ਕੰਮ ਹੋਰ ਛੱਡ ਕੇ ਸਾਰੇ ਬੜੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਤੇ ਜਿੱਥੇ ਸਾਡੇ ਕਰਮਚਾਰੀਆਂ ਨੇ ਬੜੀ ਹਿੰਮਤ ਨਾਲ ਜਿਹੜਾ ਹੈਗਾ ਅਗਰ ਦੇ ਕਾਬੂ ਪਾਉਣ ਦਾ ਜਿਹੜਾ ਆਪਣਾ ਉਪਰਾਲਾ ਕਰ ਰਿਹਾ ਉਹਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਕਿ ਅਸੀਂ ਇੱਥੇ ਪਹੁੰਚ ਕੇ ਅਸੀਂ ਜਿਹੜਾ ਪਟਿਆਲੇ ਤੋਂ ਦੋ ਗੱਡੀਆਂ ਮੰਗਾਈਆਂ ਸਾਡੇ ਇੱਥੋਂ ਸਰਮਾਪੁਰ ਤੋਂ ਗੱਡੀ ਆਈ ਸਾਡੇ ਜਿਹੜੇ ਸੀਲ ਫੈਕਟਰੀ ਹੈਗੀ ਇੱਥੋਂ ਗੱਡੀ ਆਈ ਸਰਾਂ ਤੋਂ ਗੱਡੀ ਮੰਗਾਈ ਅਸੀਂ ਜੀਰਗਪੁਰ ਤੋਂ ਗੱਡੀ ਮੰਗਾਈ ਇਸ ਤਰੀਕੇ ਦੇ ਨਾਲ ਇੱਕ ਸਮਾਨੇ ਤੋਂ ਵੀ ਗੱਡੀ ਸ਼ਾਇਦ ਪਹੁੰਚ ਗਈ ਹੋਵੇ ਮਤਲਬ ਅਸੀਂ ਕੋਈ ਰਿਸਕ ਨਹੀਂ ਲਿਆ ਵੀ ਕਿਤੇ ਤਰੀਕੇ ਨਾਲ ਜਿਹੜਾ ਇੱਥੇ ਅਸੀਂ ਕੋਈ ਚਟੇਲਮੈਂਟ ਛੱਡਦੀ ਤਾਂ ਛਾਨੂੰ ਜਿਹੜਾ ਕਾਫੀ ਸਮਾਂ ਹੋ ਗਿਆ ਸਰਕਾਰ ਕਾ ਪੇ ਦਸਤਾਵੇਜ਼ ਤੋਂ ਜ਼ਿਆਦਾ ਟਾਈਮ ਹੋ ਚੁੱਕਾ ਹੈ ਹੁਣ ਤੇ ਹੁਣੇ ਦੱਸੇ ਮਤਲਬ ਇਹ ਇਸ ਟਾਈਮ ਮਤਲਬ ਹੋਰ ਛਾਨੂੰ ਕੁਝ ਲੱਗ ਰਿਹਾ ਵੀ ਕੁਝ ਜਿਹੜਾ ਹੈਗਾ ਇਹ ਕਾਬੂ ਪਾ ਗਏ ਹੁਣ ਬਸ ਜਿਹੜੀਆਂ ਖਾਲੀ ਹੋ ਗਈਆਂ ਸੀ 5-6 ਗੱਡੀਆਂ ਪਾਣੀ ਲੈਣ ਵਾਸਤੇ ਦੁਬਾਰਾ ਗਈਆਂ ਨੇ ਤੇ ਮੈਂ ਧਨਵਾਰ ਕਰਾਂਗ ਨਗਰ ਕੌਂਸਲ ਵੱਲੋਂ ਔਰ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ ਜਿਹੜੇ ਸਾਡੇ ਨੌਜਵਾਨ ਖੜੇ ਆਂ ਚਾਸ ਪ੍ਰਾਮ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਨੌਜਵਾਨ ਨੇ ਇਹ ਬੜਿਆ ਬਦਿਆ ਸਮਾਜਿਕ ਕੰਮ ਇਹਨਾਂ ਨੇ ਅੱਜ ਕੀਤਾ ਇੱਥੇ ਆ ਕੇ ਤੇ ਅਸੀਂ ਨਗਰ ਕੌਂਸਲ ਵੱਲੋਂ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਸਤਿਕਾਰ ਕਰਾਂਗੇ ਉਹਨਾਂ ਦਾ ਮਾਣ ਕਰਾਂਗੇ ਔਰ ਸਰਮਤਵਾ ਨਾ ਕਰੇ ਜੇ ਫੇਰ ਕਦੇ ਇਹ ਕਹੇ ਕਿ ਜੇ ਲੋੜ ਪੈਂਦੀ ਹੈ ਤੇ ਜਰੂਰ ਅਸੀਂ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦੇਣਾ। ਸਾਡੀ ਅੱਗੇ ਲੱਗਦਾ ਕੋਈ ਕਾਰਨ ਸਾਹਮਣੇ ਆਇਆ ਹੈ ਦੇਖੋ ਜਿਹੜੇ ਹੁਣ ਕੰਪਨੀ ਦੇ ਅਧਿਕਾਰੀ ਨੇ ਉਹ ਤਾਂ ਕਹਿ ਰਹੇ ਨੇ ਵੀ ਜਿਹੜੀ ਸਪਾਰਕ ਵਾਲੀ ਕੋਈ ਸੰਭਾਵਨਾ ਹੈ ਨਹੀਂ ਤੇਰਾ ਪਜਾਣੇ ਬਾਕੀ ਜੋ ਪਹਿਲਾਂ ਸੀ ਗੱਲ ਸੁਣੀ ਹੈ ਉਹ ਕਹਿੰਦੇ ਸਵਾਰਕਿੰਗ ਕਰਕੇ ਅੱਗ ਲੱਗੀ ਹੈ ਕਿਉਂਕਿ ਦੇਖੋ ਸਾਰੀਆਂ ਫੈਕਟਰੀਆਂ ਨੇ ਇੱਥੇ ਕੋਈ ਸੇਫ ਜ਼ੋਨ ਨਾ ਕੋਈ ਇਹਦੀ ਕੋਈ ਬੰਦਾ ਬਾਹਰੋਂ ਜੱਲੀਏ ਦੇ ਅੰਦਰ ਆ ਜਾਵੇ ਕਾਫੀ ਦੂਰ ਦੂਰ ਤੱਕ ਸ਼ੈੱਡ ਬਣੇ ਨੇ ਉਹ ਪੂਰੇ ਜਿਹੜੇ ਮਤਲਬ ਜਿਹੜੇ ਮਾਡਰਨ ਤਰੀਕਾ ਹੈਗਾ ਉਸ ਤਰੀਕੇ ਨਾਲ ਜਿਹੜੇ ਜਿਹੜੇ ਸ਼ੈੱਡ ਬਣੇ ਨੇ ਪਾਣੀ ਵੀ ਕਾਫੀ ਸੀਗਾ 1.5 ਲੱਖ ਲੀਟਰ ਪਾਣੀ ਇਹਨਾਂ ਦੇ ਹੋ ਰਹੇ ਸੀ ਸੀਗਾ ਉਹ ਪਾਣੀ ਨੇ ਵੀ ਕਾਫੀ ਸਾਨੂੰ ਸ਼ੋਕ ਕੀਤਾ ਜਦੋਂ ਫਾਇਰ ਬ੍ਰਿਗੇਡ ਨੇ ਇਥੋਂ ਪੰਪ ਕਰਕੇ ਜਿਹੜਾ ਪਾਣੀ ਸਿੱਟਿਆ ਜਾ ਕੇ ਬਾਕੀ ਚਲੋ ਹੁਣ ਜਦੋਂ ਕੁਛੀ ਜਿਹੀ ਐਸੀ ਵੱਡੀ ਘਟਨਾ ਹੋ ਜਾਂਦੀ ਹੈ ਤੇ ਸੰਦ ਬਹੁਤ ਵੱਡਾ ਹੋਇਆ ਤੇ ਰੋਲਾ ਤਾਂ ਇਨਸਾਨ ਹੋਇਆ ਇਹਦੇ ਵਿੱਚ ਪਰ ਚਲੋ ਡਿਊਟੀ ਜਿਹੜੀ ਹੈਗੀ ਉਹ ਸਭ ਨੇ ਕਰਨੀ ਹੁੰਦੀ ਆਪਣੇ ਕਿ ਜਿਹਦਾ ਸਾਡੇ ਵਾਸਤੇ ਹੁੰਦੀਆਂ ਨਹੀਂ ਕੁਦਰਤੀ ਗੱਲਾਂ ਨੇ ਅਗਰ ਲੱਗੀ ਤਾਂ ਅਫਸੋਸ ਰਹੇਗਾ ਸਭ ਜਿਨ੍ਹਾਂ ਦਾ ਨਿਸ਼ਾਨ ਹੋਇਆ ਤੇ ਜਿਹੜੀ ਆਫੇ ਲੱਗੀ ਐ ਕਿੰਨੀ ਜੀ ਆਪਾਂ ਮੁਚਕਾ ਕਰਨੀ ਪਈ ਐ ਇਹਨੂੰ ਸਭ ਨੂੰ ਤੇ ਸਾਨੂੰ 6:50 ਤੇ ਰਾਜਪੁਰਾ ਫਾਇਰ ਵੀ ਸਟਾਲ ਆਈ ਸੀ ਤੇ ਉਸੇ ਟਾਈਮ ਅਸੀਂ ਗੋਗੋਡੀਆਂ ਰਵਾਨਾ ਕਰਤੀਆਂ ਅੱਗ ਦੇਖਿਆ ਜਿਆਦਾ ਸੀ ਜੀਰਕਪੁਰ ਪਟਿਆਲਾ ਇਹ ਸਭ ਨੇ ਕਿਸਾਨਾ ਪਤਵਾ ਸਾਰੇ ਕਿਤੇ ਫੋਕ ਕਰ ਤੇ ਔਰ ਅਸੀਂ ਰਾਜ ਦੀ ਨਾਲ ਸੀਗੇ ਸਾਰੀ ਟੀਮ ਸਾਡੀ मौके ਤੇ ਪਹੁੰਚ ਕੇ ਉਹ ਰਾਕੇ ਨੂੰ ਕੰਟਰੋਲ ਕਰਨ ਚ 2-3 ਘੰਟੇ ਲੱਗੇ ਕਿੰਨੀਆਂ ਗੱਡੀਆਂ ਆਈਆਂ ਜੀ ਇੱਥੇ ਸਾਡੇ ਕੋਲ ਕ੍ਰੀਪਨ 10-12 12 ਗੱਡੀਆਂ ਆ ਗਈਆਂ ਜੀਰਕਪੁਰ ਪਟਿਆਲਾ ਚਰਾਂਦੇ ਸਮਾਣਾ ਲੋ ਰਾਜਪੁਰੇ ਦੀਆਂ ਸੀਲ ਕੈਮੀਕਲ ਨਾਪਾ 043 ਅੱਜ ਅੱਗੇ ਲੱਗਣ ਦਾ ਕਾਰਨ ਪਤਾ ਲੱਗਿਆ ਜੀ ਇਹ ਹੁਣ ਬਾਅਦ ਦੇ ਦੇ ਐਪੀਸਟਿ ਗੋਤੀ ਗਾਰਡ ਵਗੈਰਾ ਜੀ ਉਹਨਾਂ ਨੂੰ ਛੋਟੀ ਗਾਰਡ ਸੀਗਾ ਕੋਈ ਉਸ ਨੂੰ ਪਤਾ ਲੱਗਾ ਉਹ ਕਾਫੀ ਦੇਰ ਹੋ ਚੁੱਕੀ ਸੀ ਉਸ ਤੋਂ ਬਾਅਦ ਜਦੋਂ ਨੇ ਖਾਲ ਕੀਤੇ ਮੇਰੇ ਜੀ ਨਾਲ ਉਹਨਾਂ ਨਾਲ ਅੰਦਰ ਕੋਈ ਕੰਪਨੀ ਦਾ ਸਟਾਫ ਕੋਈ ਜੀ ਨਹੀਂ ਸਟਾਫ ਕੋਈ ਨਹੀਂ ਸੀ ਛੁੱਟੀਦਾਰੀ ਸੀਗਾ ਇਹ ਸਾਬ ਨੇ ਫੋਨ ਕੀਤਾ ਵੀ ਤੁਸੀਂ ਤਾਹਾਂ ਉਸ ਸਟਾਫ ਦਾ ਟੀਮ ਹੈ ਕਿ ਕਿਹਾ ਜੀ ਆ ਕੇ ਪੂਰੀ ਟੀਮ ਦਾ ਮੁੱਖ ਤੇ ਅੱਜ ਜਿਹੜਾ ਕਿ ਜੰਗ ਕਰਦੇ ਅਤੀ ਸ਼ਾਮੀ 7:00 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਰਾਜਪੁਰਾ ਅੰਬਾਲਾ ਰੋਡ ਤੇ ਗਰਾਊਂਡ ਏਰੀਏ ਦੇ ਵਿੱਚ ਧਿਆਨ ਕੱਤ ਲੱਗੀ ਹੋਈ ਆ ਤੇ ਮੈਂ ਨਾਲ ਦੀ ਨਾਲ ਆਪਣੇ ਜਿਹੜੇ ਸੀਗੇ ਫਾਇਰ ਸਾਡੇ ਅਫਸਰ ਉਹਨਾਂ ਨੂੰ ਸੂਚਿਤ ਕੀਤਾ ਉਹ ਉੱਥੇ ਪਹੁੰਚ ਕੇ ਤੇ ਨਾਲ ਦੀ ਨਾਲ ਮੈਂ ਵੀ ਮੌਕੇ ਤੇ ਪਹੁੰਚ ਗਿਆ ਮੇਰਾ ਸਟਾਫ ਸਾਰਾ ਚੌਧਰੀ ਸਾਹਿਬ ਸਾਡੇ ਫਾਇਰ ਅਫਸਰ ਤੇ ਇੱਥੇ ਆ ਕੇ ਅਸੀਂ ਦੇਖਿਆ ਜਦੋਂ ਵੀ ਅੱਕ ਬੜੀ ਭਿਆਨਕ ਹੈਗੀ ਐ ਤੇ ਅਸੀਂ ਫਿਰ ਨਾਲ ਦੀਆਂ ਕਮੇਟੀਆਂ ਨੂੰ ਵੀ ਉਤਪੀ ਦਿੱਤਾ ਉਹ ਤੋਂ ਗੱਡੀਆਂ ਮਗਵਾਈਆਂ ਮਹਾਲੀ ਤੋਂ ਫਤੇਗੜ ਸਾਹਿਬ ਤੋਂ ਮਾਣੇ ਤੋਂ ਤੇਆਲੇ ਤੋਂ ਇਸੇ ਤਰ੍ਹਾਂ ਸੀਲ ਫੈਕਟਰੀ ਤੋਂ ਤੇ ਥਰਮਲ ਪਲਾਂਟ ਤੋਂ ਇਤਵਾਲੇ ਦੇ ਵਾਲੇ ਹੋਰ ਵੀ ਕਈ ਸ਼ਹਿਰਾਂ ਤੋਂ ਗੱਡੀਆਂ ਲਾਪੇ ਤੋਂ ਤੇ ਉਹ ਸਾਡੀਆਂ ਗੱਡੀਆਂ ਇੱਥੇ ਪਹੁੰਚੀਆਂ ਜਿਹੜਾ 15 ਕੋ ਗੱਡੀਆਂ ਹੁਣ ਇਸ ਟਾਈਮ ਜਿਹੜੀਆਂ ਹੈਗੀਆਂ ਉਹ ਕੰਮ ਤੇ ਲੱਗੀਆਂ ਹੋਈਆਂ ਨੇਗੀਆਂ ਤੇ ਅੱਕ ਬੜੀ ਭਿਆਨਕ ਹੈ ਤੇ ਕਾਫੀ ਜਿਹੜਾ ਮਾਲੀ ਨੁਕਸਾਨ ਹੈ ਉਹ ਕਾਫੀ ਹੋਇਆ ਹੈ ਤੇ ਜਿਹਦੇ ਨਾਲ ਹੀ ਇੱਕ ਕੋਲੋ ਜੋ ਥੋੜਾ ਜਿਹਾ ਪ੍ਰਮਾਤਮਾ ਨੇ ਮਿਹਰ ਰੱਖੀ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ ਤੇ ਮਾਲੀ ਨੁਕਸਾਨ ਕੋਲੋ ਜੋ ਹੋਇਆ ਤਾਂ ਉਹ ਹੈ ਹੀ ਹੈ ਤੇ ਇਹਦੇ ਨਾਲ ਹੀ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਮੇਰੇ ਨਾਲ ਆਨਲਾਈਨ ਜੁੜਿਆ ਹੋਇਆ ਹੈपलपल ਦੀ ਖਬਰ ਐਡੀਸੀ ਮੈਡਮ ਐਸਟੀ ਇਨਸਾਫ ਉਹपलपल ਦੀ ਖਬਰ ਮੇਰੇ ਤੋਂ ਆਨਲਾਈਨ ਦੇ ਰਹੇ ਨੇ ਤੇ ਸਾਰਾ ਪ੍ਰਕਾਸ਼ਨ ਹੈ ਜਿਹੜਾ ਉਹ ਆਪਣਾ ਕੰਮ ਤੇ ਲੱਗਿਆ ਹੋਇਆ ਹੈ ਤੇ ਅਸੀਂ ਇੱਥੇ ਸਾਰਾ ਜਿਹੜਾ ਸਾਡੇ ਫਾਇਰ ਅਫਸਰ ਵੱਖ-ਵੱਖ ਸ਼ਹਿਰਾਂ ਤੋਂ ਆਏ ਨੇ ਫਾਇਰਮੈਨ ਉਹ ਬੜੀ ਤੰਦੇਹੀ ਨਾਲ ਕੰਮ ਜਾਰੀ ਰਿਹਾ ਨੇ ਤੇ ਨਾਲ ਹੀ ਸ਼ਾਸਤਨਾਮ ਦੀ ਗ੍ਰੀਨ ਫੋਰਸ ਜਿਹੜੀ ਹੈਗੀ ਹੈ ਇਹਨਾਂ ਨੇ ਵੀ ਬੜੇ ਤੰਦੇਹੀ ਦੇ ਨਾਲ ਇਹ ਕੰਮ ਤੇ ਲੱਗੇ ਹੋਇਆ ਸੀ ਇਹਨਾਂ ਦਾ ਵੀ ਸਪਰਗੁਜ਼ਾਰ ਕਰਦੇ ਆ ਪ੍ਰਕਾਸ਼ਨ ਦੇ ਵੱਲੋਂ ਤੋਂ ਅਸੀਂ ਪ੍ਰਮਾਤਮਾ ਅਗੇ ਹੀ ਕਰਦੇ ਆ ਕਿ ਇਹ ੱਗ ਤੇ ਜਲਦੀ ਕਾਬੂ ਪਾਇਆ ਜਾਵੇ ਪਾਇਆ ਜਾ ਸਕੇ ਸਾਨੂੰ ਬਲ ਬਖਸ਼ਣ ਤੇ باقی ਸਾਡੇ ਜਿਹੜੇ ਬੰਦੇ ਆ ਉਹ ਕੰਮ ਤੇ ਲੱਗੇ ਹੋਏ ਨੇ ਤੇ ਮੈਂ ਅਪੀਲ ਜਿਹੜੇ ਹੈਗੇ ਸਾਡੇ ਇੰਡਸਟਰੀ ਲਿਸਟ ਜਾਂ ਹੋਲ ਸੌਪ ਕੀਪਰ ਜਿਹੜੇ ਸਾਡੇ ਸ਼ਹਿਰੀ ਕਾਰੋਬਾਰੀ ਉਹਨਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਉਹ ਵੀ ਥੋੜਾ ਜਿਆਦਾ ਧਿਆਨ ਰੱਖਣ ਤੇ ਆਪਣੇ ਜਿਹੜੇ ਫਾਇਰ ਇਕਵਿਪਮੈਂਟ ਨੇ ਉਹਨਾਂ ਨੂੰ ਉਸ ਤਰ੍ਹਾਂ ਰੱਖਣ ਤਾਂ ਜੋ ਜੇ ਜਦੋਂ ਥੋੜੀ ਅੱਗ ਹੁੰਦੀ ਹੈ ਮੌਕੇ ਤੇ ਉਹ ਥੋੜੀ ਉਹਦੇ ਨਾਲ ਹੀ એનર્ਜੀ ਦੇ ਨਾਲ ਹੀ ਉਹ ਸੀ ਕਾਬੂ ਪਾ ਸਕਦੇ ਆ ਤੇ ਤੁਰੰਤ ਜਿਹੜੀ ਹੈਗੀ ਆ ਜੇ ਉਹਨਾਂ ਦੇ ਜਿਹੜੇ ਫਾਇਰ ਇਕਵਿਪਮੈਂਟ ਨੇ ਉਹ ਤੁਪ ਤੁਪ ਦਰੋਸ਼ ਤੋਂ ਹੋਣਗੇ ਤਾਂ ਅਸੀਂ ਮੌਕੇ ਤੇ ਛੋਟੀ ਅੱਗ ਨੂੰ ਵੀ ਥੋੜੇ ਸਮੇਂ ਚ ਕਾਬੂ ਪਾ ਲਵਾਂਗੇ ਬਾਅਦ ਚ ਹੁਣ ਜਦੋਂ ਜਾਂਚ ਕਰਾਂਗੇ ਉਦੋਂ ਪਤਾ ਲੱਗੇ ਤੇ ਅੱਗ 'ਚ ਕਾਬੂ ਕਾਣ ਦੀ ਤਾਂ ਹੀ ਮੁਸ਼ਕਲ ਆ ਰਹੀ ਹੈ ਕਿ ਜਿਹੜੀ ਇਹਦੀ ਪੈਕਿੰਗ ਹੈ ਉਹ ਵੀ ਥਰਮੋਪੋਲ ਦੀ ਹੁੰਦੀ ਹੈ ਬਾਹਰ ਕਰਤੇ ਦੀ ਪੈਕੇ ਅੰਦਰ ਉਹ ਥਰਮੋਪੋਲ ਦੀ ਹੈ ਤੇ ਉਦੋਂ ਅੱਗੇ ਵੀ ਇਹਦਾ ਜਿਹੜਾ ਹੈਗਾ ਪਲਾਸਟਿਕ ਵਗੈਰਾ ਚਲਨਸ਼ੀਲ ਮਟੀਰੀਅਲ ਹੀ ਹੁੰਦਾ ਹੈ ਉਹ ਜਿਹੜਾ ਆਪਣਾ ਹੁੰਦਾ ਹੈਗਾ ਤੇ ਕਿਸਾ ਵੀ ਜਦੋਂ ਫਟਦੀਆਂ ਨੇ ਤੇ ਜਦੋਂ ਉਹਦਾ ਸਿਲੰਡਰ ਫਟਦਾ ਹੈ ਫਿਰ ਜਦੋਂ ਉਹ ਗੈਸ ਨਾਲ ਵੀ ਦਾ ਗਾੜਾ ਚਲ ਰਹੀਏ ਇਸੇ ਕਰਕੇ ਸਾਨੂੰ ਥੋੜੀ ਜਿਹੀ ਮੁਸ਼ਕਲ ਆ ਰਹੀ ਹੈ ਅੱਜ ਦੇ ਕੰਮ ਦਾ ਤੇ ਜਿਹੜਾ ਇਹ ਅੱਜ ਸਾਡੇ ਮਾਨਯੋਗ ਐਮਐਲਏ ਸਾਊਥ ਦਾ ਫੋਨ ਆਇਆ 8:00 ਵਜੇ ਕਿ ਵਿਕਾਸ ਉੱਤੇ ਅੱਗ ਲੱਗੀ ਹੈ ਨਾਲ ਦੀ ਅਸੀਂ ਜੀਓ ਸਾਹਿਬ ਪਹੁੰਚੇ ਮੌਕੇ ਤੇ ਤੇ ਸਾਰੇ ਅਫਸਰਾਂ ਨੂੰ ਸੂਚਿਤ ਕੀਤਾ ਗਿਆ ਤੇ ਆ ਕੇ ਦੇਖਿਆ ਵੀ ਅੱਗ ਲੱਗੀ ਜੀ ਕਾਫੀ ਨੇੜੇ ਤੇੜੇ ਕਮੇਟੇ ਗੱਡੀਆਂ ਬਲਾਈਆਂ ਤੇ ਜਾ ਕੇ ਅੱਗੇ ਜੇ ਹੁਣ ਜਾ ਕੇ ਕੰਟਰੋਲ ਹੋਇਆ ਸਾਡੇ 4 ਘੰਟੇ ਹੋ ਗਏ ਇਸ ਕੰਮ ਨੂੰ ਅੱਗੇ ਨੂੰ ਲੋਕ ਦੇਵੇ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ ਜਿਵੇਂ ਯੂਕੇ, ਯੂਐਸ, ਕੈਨੇਡਾ ਜਾਂ ਫਿਰ ਜਰਮਨੀ ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ ਫਰਸ ਟਾਈਮ ਐਵਰ ਇਨ ਰਾਜਪੁਰਾ 10+ ਇੰਟਰਨੈਸ਼ਨਲ ਯੂਨੀਵਰਸਿਟੀਜ਼ ਦੇ ਐਕਸਪਰਟ ਹੋਣਗੇ ਥਿਕਸ ਵਿੱਚ ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ தி ਸਪਾਟ ਅਸੈਸ ਕਰਾਂਗੇ ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕੇ ਦਿਨ तेक होर जो भी स्टूडेंट उस दिन रिटेन होएगा सोना तो कोई भी प्रोसेसिंग फीस चार्ज नहीं करेगा जी बिल्कुल सही सुनिया नो प्रोसेसिंग फीस वधेरी जानकारी विजिट करो थिक्स इमिग्रेशन या फिर कॉल करो नीचे दिए गए नंबर